ਦੇਨ ਤੋਂ ਸਾਡੇ ਪਾਰਟੀ ਸੁਪਰੀਮ ਮਾਰਨ ਕੇਜਰੀਵਾਲ ਜੀ ਦੀ ਸੋਚ ਦੇ ਉੱਤੇ ਪੂਰੀ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਉਹ ਪਾਰਟੀ ਹੈ ਜਿਹੜੀ ਰਾਜਨੀਤਿਕ ਕਰਨੀ ਹੈ ਇਹ ਰਾਜਨੀਤ ਨੂੰ ਬਦਲ ਲਾਈ ਹੈ ਜਿਹਨਾਂ ਦੀ ਸੋਚ ਹੈ ਬੱਚਿਆਂ ਨੂੰ ਐਜੂਕੇਸ਼ਨ ਰੁਜ਼ਗਾਰ ਸਿਹਤ ਸਵਾਵਾ ਸੋ ਲੋਕਾਂ ਨੂੰ ਵਿਸ਼ਵਾਸ ਹੈ ਕਿ ਜੇ ਕੋਈ ਪੰਜਾਬ ਦਾ ਵਿਕਾਸ ਕਰ ਸਕਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦਾ ਤੇ ਆਮ ਆਦਮੀ ਪਾਰਟੀ ਹੈ ਸੋ ਅੱਜ ਦੀ ਜਿੱਤ ਜਿਹੜੀ ਹੈ ਕਲੀਅਰ ਹੈ 2027 ਤ ਵੀ ਇਸੇ ਤਰ੍ਹਾਂ ਹੀ ਉਹ ਬੱਗੇ 92 ਦਿੱਤੀਆਂ ਸੀ ਲੋਕਾਂ ਨੇ ਪ੍ਰਮਾਤਮਾ ਦੀ ਕਿਰਪਾ ਰਹੂਗੀ 92 ਤੋਂ ਵੱਧ ਲੈ ਕੇ ਜਾਵਾਂਗੇ ਆਸ ਹੈ 100 ਪਲੱਸ ਸਿੱਟਲ ਨਹੀਂ ਮੰਨਦੇ ਸੀ ਕੁਝ ਦਿਨ ਪਹਿਲਾਂ ਮਤਲਬ ਉਹਨਾਂ ਤਾਂ ਉਹਨਾਂ ਦਾ ਮਜ਼ਾਕ ਤਾਂ ਕੀਤਾ ਜਾਂਦਾ ਸੀ ਕਹਿੰਦੇ ਤਾਂ ਇਹਨਾਂ ਤਾਂ ਐਵੇਂ ਖੇਚ ਲੀਏ ਜਿਹੜੀ ਕਰ ਰਹੇ ਨੇ ਨਹੀਂ ਅੱਜ ਵੀ ਮਜ਼ਾਕ ਵਾਲੀ ਗੱਲ ਨਹੀਂ ਮੈਂ ਕਹਿੰਦਾ ਪਰ ਮੈਂ ਕਹਿੰਦਾ ਕਿ ਤਨ ਤਨ ਜਿੱਥੇ ਅਕਾਲੀ ਦਲ ਸ਼ਰਮਣੀ ਦੇ ਪ੍ਰਧਾਨ ਸ਼ਰਮਣੀ ਅਕਾਲੀ ਦਲ ਦੇ ਸੁਖਵੀਰ ਬਾਦਲ ਕਹਿੰਦੇ ਸੀ ਬਹੁਤ ਵੱਡੀ ਜਿੱਤ ਹੋਊਗੀ ਕਿੱਥੇ ਗਈ ਉਹ ਜਿੱਤ ਕਿਉਂਕਿ ਕਾਂਗਰਸ ਕਹਿੰਦੀ ਸੀ ਸਾਡੀ ਜਿੱਤ ਹੋਊਗੀ ਹੋਰ ਵੀ ਜਿਹੜੇ ਕਹਿੰਦੇ ਸੀ ਸਾਡੀ ਜਿੱਤ ਹੋ ਗਈ ਪਰ ਮੈਂ ਧੰਨਵਾਦੀ ਹਾਂ ਤਨਤਨ ਦੇ ਲੋਕਾਂ ਨਾਲ ਜਿਨ੍ਹਾਂ ਨੇ ਕੰਮਾਂ ਨੂੰ ਚੁਣਿਆ ਜਿਨ੍ਹਾਂ ਨੇ ਚੁਣਿਆ ਕਿ ਜਿਹੜੇ ਵਿਕਾਸ ਦੇ ਕੰਮਾਂ ਲਈ ਦੇ ਕੋਈ ਕੰਮ ਕਰਾ ਸਕਦੀ ਆਮ ਆਦਮੀ ਪਾਰਟੀ ਕਰਾ ਸਕਦੀ ਹੈ ਜਿਨ੍ਹਾਂ ਨੇ ਅਰਵਿੰਨ ਕੇਜਰੀਵਾਲ ਜੀ ਦੇ ਸਿਭਲ ਝਾੜੂ ਨੂੰ ਚੁਣਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਚੁਣਿਆ ਕਿਉਂਕਿ ਪਹਿਲੇ ਦਿਨੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਕਹਿ ਰਿਹਾ ਕਹਿੰਦੇ ਆ ਰਹੇ ਸੀ ਉੱਥੇ ਕਿ ਜੇ ਆਮ ਆਦਮੀ ਪਾਰਟੀ ਚੁਣੋਗੇ ਪੜ੍ਹਾਈ ਚ ਮਿਲੂਗੀ ਦੂਜੇ ਚੁਣੋਗੇ ਲੜਾਈ ਮਿਲੂਗੀ ਲੋਕਾਂ ਨੇ ਪੜ੍ਹਾਈ ਨੂੰ ਚੁਣਿਆ ਵਿਕਾਸ ਨੂੰ ਚੁਣਿਆ ਤੇ ਲੋਕਾਂ ਨਾਲ ਮਾਦਿਲੋਂ ਧੰਵਾਦੀ ਮੁੰਡਿਆ ਸਾਹਿਬ ਇੱਕ ਸੈਕਿੰਡ ਇੱਕ ਸਵਾਲ ਇਹ ਵੀ ਹੈ ਕਿ ਜਿੱਥੇ ਇੱਕ ਪਾਸੇ ਇੱਕ ਪਾਰਟੀ ਨੂੰ ਕਿਹਾ ਜਾਂਦਾ ਸੀ ਕਿ ਡਾਇਨਾਸੌਰ ਆ ਸਕਦੇ ਨੇ ਇਹ ਨਹੀਂ ਆ ਸਕਦੀ ਇੱਕ ਟੱਕੀ ਨੇ ਆਏ ਪਹਿਲੇ ਕਈ ਰਾਊਂਡ ਤੱਕ ਦਿੰਦੀ ਆਏ ਡਾਇਨਾਸੌਰ ਕਿ ਆ ਪਤ ਨਹੀਂ ਅਕਾਲੀ ਆਣਗੇ ਨਾ ਡਾਇਨਾਸੌਰ ਆਉਣਗੇ ਨਾ ਇਹ ਆਉਣਗੇ ਤੁਹਾਡੇ ਸਾਹਮਣੇ ਹੀ ਆ 2027 ਦਾ ਰਿਜ਼ਲਟ ਦੇਖ ਲਿਓ ਜੋ ਲੋਕਾਂ ਲੋਕ ਇੱਕ ਵਾਰ ਜਿਹਨੂੰ ਨਕਾਰ ਦੇ ਦੁਆਰਾ ਨਹੀਂ ਅਪਣਾਉਂਦੇ ਸੋ ਡਾਇਨਾਸੌਰ ਵੀ ਨਹੀਂ ਆਉਣਗੇ ਇਹ ਵੀ ਨਹੀਂ ਆਉਣ ਲੱਗੇ ਸੋ ਜ਼ਰੂਰ ਡੱਕੇ ਨਾਲ ਜਾਂ ਕੁਝ ਤਰੀਕੇ ਨਾਲ ਇਹ ਤੰਤਾਂ ਦੇ ਲੋਕਾਂ ਨੂੰ ਕੁਝ ਪਿੰਡਾਂ ਦੇ ਵਿੱਚ ਜਿਹੜਾ ਨੇ ਜਿਹੜੀਆਂ ਤਿੰਨ ਰੋਡ ਦੇ ਵਿੱਚ ਅੱਗੇ ਕੀਤਾ ਗਿਆ ਇਹ ਤੁਹਾਡੇ ਨਾਲ ਵਾਦਾ ਹੈ ਪਰਮਾਤਮਾ ਦੀ ਕਿਰਪਾ ਹੈ ਡਾਇਨਾਸੌਰ ਵੀ ਨਹੀਂ ਆਉਣਦੇ ਤੇ ਇਹ ਵੀ ਆਉਣਗੇ ਵੀ ਨਹੀਂ ਆਉਣਗੇ